ਦੱਸ ਦਈਏ ਕਿ ਹੜ੍ਹਾਂ ਦੀ ਜਿਹੜੀ ਮਾਰ ਵੱਡੀ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਵਿੱਚ ਪਈ ਹੈਗੀ ਹੈ। ਉਸ ਦੇ ਨਾਲ ਕਾਫੀ ਤਬਾਹੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ ਹੈ। ਲੋਕਾਂ ਦਾ ਨੁਕਸਾਨ ਇੰਨਾ ਕੁ ਹੋ ਚੁੱਕਿਆ ਹੈਗਾ, ਭਾਵੇਂ ਪੈਲੀਆਂ ਦਾ ਹੋਵੇ, ਘਰਾਂ ਦਾ ਹੋਵੇ, ਚਾਹੇ ਦੁਕਾਨਦਾਰੀ ਨੂੰ ਲੈ ਕੇ ਹਰ ਇੱਕ ਕਾਰੋਬਾਰ ਤੇ ਬੜਾ ਵੱਡਾ ਅਸਰ ਜਿਹੜਾ ਪਿਆ ਹੈਗਾ। ਪਰ ਇਸ ਦਾ ਵੱਡਾ ਕਾਰਨ ਜਿਹੜਾ ਹੈ ਕੀ ਮੰਨਿਆ ਗਿਆ ਹੈਗਾ, ਮੈਂ ਤੁਹਾਨੂੰ ਦਿਖਾ ਦਈਏ ਕਿ ਮਾਧੋਪੁਰ ਜਿਹੜੇ ਅ, ਚਾਰ ਗੇਟ ਜਿਹੜੇ ਟੁੱਟੇ ਸੀ, ਉਸ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈਗੀ ਹੈ। ਦੱਸਿਆ ਜਾ ਰਿਹਾ ਹੈ ਕਿ ਉੱਚ ਅਧਿਕਾਰੀ ਜਿਹੜੇ ਤਿੰਨ ਸਨ, ਉਹਨਾਂ ਨੂੰ ਜਿਹੜਾ ਮੌਕੇ ਤੇ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਬਣਦੀ ਕਾਰਵਾਈ ਜਿਹੜੀ ਹੈ ਉਹਨਾਂ ਤੇ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਮਾਧੋਪੁਰ ਅ, ਡੈਮ ਦੇ ਵਿੱਚ ਜਿਹੜਾ ਆ ਅ, ਜਿਹੜੇ ਤਿੰਨ ਬੈਰੀਕੇਡ ਟੁੱਟੇ ਸਨ, ਉਸ ਦਾ ਵੱਡਾ ਕਾਰਨ ਪਿੱਛੇ ਡੈਮ ਦਾ ਵੀ ਹੋ ਸਕਦਾ ਹੈ, ਜਿੱਥੇ ਜੇ ਗੱਲ ਕਰੀਏ ਤਾਂ ਪਾਣੀ ਨੂੰ ਜਮ੍ਹਾਂ ਕੀਤਾ ਗਿਆ, ਇੱਕਦਮ ਪਾਣੀ ਛੱਡਿਆ ਗਿਆ, ਲੋਕਾਂ ਨੂੰ ਅ, ਜਿਹੜਾ ਸੂਚਿਤ ਵੀ ਨਹੀਂ ਕੀਤਾ ਗਿਆ। ਅਗਰ ਸਮੇਂ ਸਿਰ ਉਸ ਵਿੱਚੋਂ ਪਾਣੀ ਥੋੜਾ ਥੋੜਾ ਕੱਢਿਆ ਜਾਂਦਾ ਤਾਂ ਐਡਾ ਵੱਡਾ ਜਿਹੜਾ ਹਾਦਸਾ ਨਹੀਂ ਹੋ ਸਕਦਾ ਸੀ। ਤੇ ਉੱਥੇ ਹੀ ਜਿਹੜੇ ਮਾਧੋਪੁਰ ਜਿਹੜੇ ਆ ਅ, ਪਾਣੀ ਗੇਟ ਟੁੱਟੇ ਸਨ, ਉਹ ਵੀ ਕਿਤੇ ਨਾ ਕਿਤੇ ਬਚ ਜਾਂਦੇ। ਪਰ ਉੱਥੇ ਹੀ ਇੱਕ ਅਧਿਕਾਰੀ ਦੀ ਜਿਹੜੀ ਹੈ ਅ, ਡੈਮ ਦੇ ਵਿੱਚ ਬੈਰੀਗੇਡ ਦੇ ਥੱਲੇ ਆਉਣ ਨਾਲ ਇੱਕ ਮੌਤ ਵੀ ਹੋਈ ਸੀ। ਉਸ ਤੇ ਵੀ ਜਿਹੜੀਆਂ ਜਾਂਚ ਦੇ ਸਵਾਲ ਉੱਠੇ ਸੀ। ਕਾਫੀ ਦਿਨਾਂ ਤੱਕ ਜਿਹੜਾ ਆ ਉਸ ਦੀ ਅ, ਜਿਹੜੀ ਡੈੱਡ ਬੋਡੀ ਨਹੀਂ ਮਿਲੀ ਸੀ। ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀ ਵੀ ਮਿਲ ਗਈ ਹੈਗੀ ਆ। ਪਰ ਕਿਤੇ ਨਾ ਕਿਤੇ ਨਹਿਰ ਵਿਭਾਗ ਦੇ ਜੇ ਗੱਲ ਕਰੀਏ ਤਾਂ ਛੋਟੇ-ਮੋਟੇ ਨਾਲੇ ਜਿਹੜੇ ਪੈਂਦੇ ਹਨ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਸਫਾਈ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਹਨ ਕਿ ਜੇ ਸਮੇਂ ਸਿਰ ਜਿਹੜਾ ਆ ਇਹਨਾਂ ਅ, ਨਹਿਰਾਂ ਦੀਆਂ ਸਫਾਈਆਂ ਹੁੰਦੀਆਂ ਤਾਂ ਇੰਨਾ ਪਾਣੀ ਦਾ ਲੈਵਲ ਜਿਹੜਾ ਹੈ ਪਿੰਡਾਂ ਤੱਕ ਨਹੀਂ ਪਹੁੰਚ ਸਕਦਾ ਸੀ। ਇਸੇ ਸੰਬੰਧੀ ਅਸੀਂ ਆਪਣੀ ਜੋ ਚੈਨਲ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂ ਤੇ ਗੱਲਬਾਤ ਹੋਈ ਹੈ ਉਹ ਵੀ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਜੀ, ਸਮਾਜ ਸੇਵਕ ਸਰ।
ਗੋਰਖਾ ਜੀ, ਦੇਖਿਆ ਗਿਆ ਕਿ ਪਿਛਲੇ ਦਿਨ ਜਿਹੜੇ ਫਲੱਡ ਪਏ ਸੀਗੇ, ਕਾਫੀ ਪਠਾਨਕੋਟ ਦੇ ਵਿੱਚ ਵੀ ਕਾਫੀ ਤਰਾਸਦੀ ਹੋਈ ਹੈ, ਤੁਹਾਡੇ ਨਹਿਰਾਂ 'ਚ ਵੀ ਪਾਣੀ ਕਾਫੀ ਆਇਆ ਸੀਗਾ।
ਜੀ, ਜੀ। ਜੀ ਜੀ ਜੀ
ਫਲੱਡ ਗੇਟ ਸੀਗੇ ਮਾਧੋਪੁਰ ਤੋਂ ਜਿਹੜੇ ਟੁੱਟ ਗਏ ਸੀਗੇ, ਕਹਿੰਦੇ ਨੇ ਉਹਦੀ ਅਣਗਹਿਲੀ ਦੇ ਵਿੱਚ ਜਿਹੜੇ ਆ ਤਿੰਨ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਇੱਕ ਜੇਈ, ਇੱਕ ਐਕਸੀਅਨ ਤੇ ਇੱਕ ਐਸਡੀਓ। ਕੀ ਲੱਗਦਾ ਉਹ ਅਧਿਕਾਰੀ ਹੀ ਇਸ ਦੇ ਜ਼ਿੰਮੇਵਾਰ ਸੀਗੇ ਜਾਂ ਇਸ ਤੋਂ ਉੱਪਰ ਵੀ ਅਧਿਕਾਰੀ ਬੈਠੇ ਸੀਗੇ?
ਇਹ ਤੇ ਤੁਹਾਡੇ ਮਾਧਿਅਮ ਨਾਲ ਮੈਂ ਪਹਿਲਾਂ ਦੱਸਣਾ ਚਾਹੁੰਦਾ ਹਾਂ ਕਿ ਸਾਰੀ ਦੁਨੀਆ ਨੂੰ ਪਤਾ ਕਿ ਤਿੰਨ ਅਧਿਕਾਰੀਆਂ ਦਾ ਤੇ ਕੋਈ ਕਸੂਰ ਨਹੀਂ ਕਿ ਤਿੰਨਾਂ ਤੇ ਹੀ ਗਾਜ ਡਿੱਗ ਜੇ। ਹੁਣ ਜਿਹੜਾ ਡੈਮ ਅਧਿਕਾਰੀ ਹੈ ਜਿਹੜੇ, ਉਹ ਵੀ ਕਸੂਰਵਾਰ ਹੈ ਔਰ ਉਹਦੇ 'ਚ ਉੱਚ ਅਧਿਕਾਰੀ ਵੀ ਕੁਛ ਹੋਣਗੇ। ਤਿੰਨਾਂ ਦਾ ਤੇ ਕੋਈ ਨਹੀਂ ਵੀ ਤਿੰਨ ਬੰਦਿਆਂ ਤੇ ਸਿਰਫ ਐਡਾ ਵੱਡਾ ਜਿਹੜਾ ਹੈ ਪੂਰੇ ਪੰਜਾਬ 'ਚ ਜਿਹੜੇ ਹੜ੍ਹ ਦੇ ਲੋਕੀ ਪ੍ਰਭਾਵਿਤ ਹੋਏ ਆ, ਬੜਾ ਨੁਕਸਾਨ ਹੋਇਆ ਲੋਕਾਂ ਦਾ ਜਾਨੀ ਮਾਲੀ। ਤੇ ਕੁਛ ਕਸੂਰ ਮੈਂ ਉਹਨਾਂ ਦਾ ਵੀ ਮੰਨਣਾ ਜਿਹੜੇ ਡੈਮ ਅਧਿਕਾਰੀ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਜਿਹੜਾ ਤੁਹਾਡਾ ਜਮ੍ਹਾਂ ਹੋ ਰਿਹਾ ਪਾਣੀ, ਉਹਨੂੰ ਹੌਲੀ ਹੌਲੀ ਛੱਡਿਆ ਜਾਂਦਾ ਤੇ ਇਹ ਨੁਕਸਾਨ ਜਾਨੀ ਮਾਲੀ ਨਹੀਂ ਹੁੰਦਾ। ਤੇ ਉਹਦੇ ਨਾਲ ਜਦੋਂ ਪਤਾ ਹੀ ਬਾਰਿਸ਼ ਹੋ ਰਹੀ ਹੈ, ਪਾਣੀ ਹੋਰ ਆ ਰਿਹਾ, ਤੇ ਪਾਣੀ ਉਹਨਾਂ ਨੇ ਨਹੀਂ ਛੱਡਿਆ। ਕੁਛ ਗਲਤੀਆਂ ਉਹਨਾਂ ਦੀਆਂ ਵੀ ਹੈ। ਇਹ ਅੱਜ ਨਹੀਂ ਕਿ ਤੁਸੀਂ ਐਕਸੀਅਨ ਨੂੰ ਜਾਂ ਐਸਡੀਓ ਨੂੰ ਜਾਂ ਜੇਈ ਨੂੰ, ਤਿੰਨਾਂ ਨੂੰ ਸਸਪੈਂਡ ਕਰਕੇ ਜਾਂ ਉਹਨਾਂ ਨੂੰ ਕਰਕੇ ਉਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਹੈ ਵੀ ਤਿੰਨ ਬੰਦਿਆਂ ਤੇ ਤੁਸੀਂ ਗਾਜ ਸੁੱਟਤੀ ਹੈ।
ਲੱਗਦਾ ਨਹੀਂ ਉਹਨੂੰ ਬ- ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ?
ਉਹ ਤਿੰਨਾਂ ਨੂੰ ਹੀ ਬਣਾਤਾ ਜੀ ਬਲੀ ਦਾ ਬੱਕਰਾ। ਕਸੂਰ ਤਿੰਨ ਬੰਦਿਆਂ ਦਾ ਤੇ ਨਹੀਂ ਨਾ, ਉਹਦੇ ਉੱਚ ਅਧਿਕਾਰੀ ਜਿਹੜੇ ਉਹਨਾਂ ਦਾ ਵੀ ਤੇ ਫਰਜ਼ ਬਣਦਾ ਹੀ। ਉਹਦੇ ਨਾਲ ਨਾਲ ਹੀ ਭਾਜੀ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜੇ ਜਿੱਦਾਂ ਸਾਡੇ ਕੋਰਟ ਕੰਪਲੈਕਸ ਦੇ ਲਾਗੇ ਸਰਨੇ ਕਈ ਜਗ੍ਹਾ ਜਿਹੜੇ ਸੂਏ ਨਾਲੇ ਅਸੀਂ ਕਹਿੰਦੇ ਆ, ਉਹਨਾਂ ਦੀ ਟਾਈਮ ਸਿਰ ਸਫਾਈ ਨਹੀਂ ਹੋਈ, ਉਹ ਜਿਹੜੇ ਪਾਣੀ ਓਵਰਫਲੋ ਹੋ ਗਿਆ। ਜਿਸ ਤਰ੍ਹਾਂ ਸਰਨੇ ਨਹਿਰ 'ਚ ਉੱਥੇ ਡੀਸੀ ਆਫਿਸ ਤੱਕ, ਪਠਾਨਕੋਟ ਦਾ ਜਿਹੜਾ ਡੀਸੀ ਆਫਿਸ ਆ, ਔਰ ਗੁੱਜਰਾਂ ਦੇ ਘਰ ਹੀ ਵਿਚਾਰੇ ਗੁੱਜਰ ਸਮੁਦਾਇ ਦੇ ਜਿਹੜੇ ਸੀ, ਉਹਨਾਂ ਦੇ ਘਰਾਂ ਦੇ ਛੱਤਾਂ ਤੱਕ ਪਾਣੀ ਪੁੱਜ ਗਿਆ। ਉਹ ਅਣਗਹਿਲੀ ਕਿੰਨਾ ਦੀ ਹੈ, ਇਹਨਾਂ ਦੇ ਮੁਲਾਜ਼ਮਾਂ ਦੀ ਜਾਂ ਕੁਛ ਇਹਨਾਂ ਦੀ?
ਕਹਿੰਦੇ ਨੇ ਸਰਕਾਰ ਤੇ ਹਰ ਸਾਲ ਜਿਹੜਾ ਪੈਸਾ ਦਿੰਦੀ ਹੈ ਡਰੇਨਾਂ ਦੀ ਸਫਾਈ ਵਾਸਤੇ ਵੀ, ਚਾਹੇ ਰਿਪੇਅਰ ਵਾਸਤੇ ਵੀ, ਫਿਰ ਕਿਉਂ ਨਹੀਂ ਸਫਾਈ ਹੋਈ ਕਹਿੰਦੇ ਨੇ?
ਸਰ, ਇਹ ਤੇ ਸਾਰਿਆਂ ਨੂੰ ਪਤਾ ਸਰਕਾਰਾਂ ਪੈਸੇ ਦਿੰਦੀਆਂ ਔਰ ਪੈਸੇ ਆਉਂਦੇ ਵੀ ਹੈ, ਪਰ ਉਹ ਪੈਸੇ ਲੱਗਦੇ ਕਿਉਂ ਨਹੀਂ? ਜੇ ਉਹ ਪੈਸੇ ਲੱਗੇ ਹੁੰਦੇ ਜਾਂ ਸਫਾਈਆਂ ਹੁੰਦੀਆਂ, ਜਿਸ ਤਰ੍ਹਾਂ ਸਰਨੇ 'ਚ ਹੀ ਓਵਰਫਲਾ ਫਲੋ ਹੋ ਗਏ, ਸੁਜਾਨਪੁਰ ਤੋਂ ਓਵਰਫਲੋ ਹੋ ਗਿਆ ਪਾਣੀ, ਲੋਕਾਂ ਦੇ ਘਰਾਂ 'ਚ ਜਿਨ੍ਹਾਂ ਦੇ ਮਾੜੇ ਬੰਦਿਆਂ ਦਾ ਨੁਕਸਾਨ ਇੰਨਾ ਜ਼ਿਆਦਾ ਹੋਇਆ, ਉਹ ਲੋਕੀ ਜਾਣਦੇ ਆ ਔਰ ਜਾਂ ਲੋਕਾਂ ਨੂੰ ਜਿਨ੍ਹਾਂ ਨੂੰ ਪਤਾ।
ਪਿਛਲੇ ਦਿਨ ਇੱਕ ਪੰਜਾਬ ਦੇ ਵਿੱਚ ਕਾਰਵਾਈ ਵੀ ਹੋਈ ਸੀ, ਕਿਸੇ ਪੱਤਰਕਾਰ ਵੱਲੋਂ ਖਬਰ ਲਗਾਈ ਗਈ ਸੀ ਡਰੇਨਾਂ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ।
ਜੀ ਜੀ
ਕਹਿੰਦੇ ਐਸਡੀਓ ਦੇ ਘਰ ਤੱਕ ਪਹੁੰਚ ਗਿਆ ਸੀ ਪੈਸੇ ਦੇਣ ਦੇ ਵਾਸਤੇ, ਲੇਕਿਨ ਉਹ ਉੱਥੇ ਕਾਰਵਾਈ ਹੋਈ, ਐਸਡੀਓ ਸਸਪੈਂਡ ਕੀਤਾ ਗਿਆ। ਕਿ ਇੱਥੇ ਨਹੀਂ ਹੋਣਾ ਚਾਹੀਦਾ ਇਦਾਂ?
ਮੈਂ ਕਹਿੰਦਾ ਹੋਣਾ ਚਾਹੀਦਾ ਜੀ। ਜੇ ਪੱਤਰਕਾਰ ਨੇ ਵਿਚਾਰੇ ਨੇ ਉਹਨੇ ਇੱਕ ਖਬਰ ਚਲਾਈ ਸਭ ਕੁਝ, ਬਾਅਦ 'ਚ ਉਹਨੂੰ ਖਰੀਦਣ ਦੇ ਤੌਰ ਤੇ ਐਸਡੀਓ ਜਿਹੜਾ ਵੀ ਉਹਨਾਂ ਦੇ ਘਰ ਗਿਆ, ਉਹਨੇ ਨਹੀਂ, ਉਹਨੇ ਇਨਕਾਰ ਕਰਤਾ ਕਿ ਮੈਂ ਨਹੀਂ ਲੈਣਾ, ਬਾਅਦ 'ਚ ਉਹਨੇ ਕਾਰਵਾਈ ਕਰਵਾਈ। ਇਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਆਪਣੇ ਬਚਾਅ ਲਈ ਬਾਅਦ ਚੋਂ ਹੀ ਕਿਸੇ ਨੂੰ ਪੈਸੇ ਦੇਣ ਤੇ ਉਹ ਜਿਹੜਾ ਕੰਮ ਹੋਣ ਵਾਲਾ ਉਹਨੂੰ ਕਰਵਾਉਣ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਏ।